ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ, the TV NRI ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਕਿਸੇ ਵੀ ਭਾਸ਼ਾ ਦੇ ਚਾਰ ਮੁੱਖ ਅੰਗ ਹੁੰਦੇ ਨੇ, ਜਿਸ ਦੇ ਵਿੱਚ ਧੁਨੀ, ਸ਼ਬਦ, ਵਾਕ ਤੇ ਅਰਥ। ਹੁਣ ਗੌਰ ਨਾਲ ਇਸ ਨੂੰ ਦੇਖਿਆ ਜਾਵੇ ਤਾਂ ਇਹਨਾਂ ਦੇ ਪਿੱਛੇ ਕੁਝ ਨਿਯਮ ਹੁੰਦੇ ਨੇ। ਉਹਨਾਂ ਨਿਯਮਾਂ ਦੇ ਇਕੱਠ ਨੂੰ, ਉਹਨਾਂ ਨਿਯਮਾਂ ਦੇ ਸਮੂਹ ਨੂੰ ਅਸੀਂ ਵਿਆਕਰਨ ਆਖਦੇ ਨੇ। ਸੋ ਭਾਸ਼ਾ ਵਿਗਿਆਨੀ ਇਹਨਾਂ ਨਿਯਮਾਂ ਨੂੰ ਬਣਾਉਂਦੇ ਨੇ। ਸੋ ਸਮੇਂ-ਸਮੇਂ ਤੇ ਇਹਨਾਂ ਨਿਯਮਾਂ ਦੇ ਵਿੱਚ ਤਬਦੀਲੀ ਵੀ ਹੈ ਜਿਹੜੀ ਉਹ ਲਾਜ਼ਮੀ ਤੌਰ ਤੇ ਆਉਂਦੀ ਰਹਿੰਦੀ ਆ। ਕੋਈ ਵੀ ਭਾਸ਼ਾ, ਇਹ ਖਾਸ ਖਿਆਲ ਰੱਖਿਆ ਜਾਵੇ, ਸਮਝਣ ਵਾਲੀ ਗੱਲ ਹੈ ਜਿਹੜੀ, ਕੋਈ ਵੀ ਵਿਆਕਰਨ ਹੈ ਜਿਹੜੀ ਕਿਸੇ ਭਾਸ਼ਾ ਦੀ, ਉਹ ਇਸ ਤਰ੍ਹਾਂ ਕਦੇ ਵੀ ਨਹੀਂ ਹੋਇਆ ਕਿ ਪਹਿਲਾਂ ਵਿਆਕਰਨ ਬਣ ਗਈ ਹੋਵੇ ਫਿਰ ਕੋਈ ਬੋਲੀ ਜਾਂ ਭਾਸ਼ਾ ਬਣੀ ਹੋਵੇ, ਇਸ ਤਰ੍ਹਾਂ ਨਹੀਂ ਆ। ਵਿਆਕਰਨ ਦੀ ਰਚਨਾ ਹੈ ਜਿਹੜੀ ਉਹ ਬੋਲੀ ਚੋਂ ਹੀ ਹੁੰਦੀ, ਯਾਨੀ ਬੋਲੀ ਦੀ ਹੋਂਦ ਚੋਂ ਹੁੰਦੀ ਆ। ਬੋਲੀ ਪਹਿਲਾਂ ਆਉਂਦੀ ਆ, ਫਿਰ ਵਿਆਕਰਨ ਆਉਂਦੀ ਆ। ਜਿਸ ਤਰ੍ਹਾਂ ਗੱਲ ਕੀਤੀ ਆ ਵੀ ਇਹਦੇ ਵਿੱਚ ਲਗਾਤਾਰ ਨਿਰੰਤਰ ਕਿਸੇ ਵੀ ਜੀਵਤ ਭਾਸ਼ਾ ਦੇ ਵਿੱਚ ਤਬਦੀਲੀਆਂ ਨੇ ਜਿਹੜੀਆਂ, ਵਿਕਾਸ ਹੈ ਜਿਹੜਾ ਉਹ ਹੁੰਦਾ ਰਹਿੰਦਾ। ਇਹ ਵਗਦੇ ਦਰਿਆ ਵਾਂਗ ਹੈ, ਇਸ ਦਾ ਵਿਕਾਸ ਹੁੰਦਾ ਰਹਿੰਦਾ। ਕਾਰਨ ਕੀ ਆ, ਕੋਈ ਵੀ ਭਾਸ਼ਾ ਹੈ ਉਸ ਦੇ ਉੱਤੇ ਕਿਸੇ ਹੋਰ ਬੋਲੀ ਦਾ ਪ੍ਰਭਾਵ, ਉਸ ਦੇ ਧਰਮ ਦਾ, ਉਸ ਦੇ ਸੱਭਿਆਚਾਰ ਦਾ ਲਾਜ਼ਮੀ ਤੌਰ ਤੇ ਪੈਂਦਾ। ਕਦੇ ਵੀ ਨਹੀਂ ਹੋਇਆ ਕਿ ਕੋਈ ਭਾਸ਼ਾ ਇਸ ਤੋਂ ਬਚ ਕੇ ਰਹਿ ਗਈ ਹੋਵੇ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਗੱਲ ਆ ਜਾਂਦੀ ਮਿਆਰੀ ਰੂਪ ਕੀ ਆ ਭਾਸ਼ਾ ਦਾ। ਮਿਆਰੀ ਰੂਪ ਭਾਵ ਵੀ ਕਿਸੇ ਵੀ ਭਾਸ਼ਾ ਨੂੰ ਸ਼ੁੱਧ ਤੇ ਸਪਸ਼ਟ ਰੂਪ ਦੇ ਵਿੱਚ ਬੋਲਣ ਲਈ, ਸਮਝਣ ਲਈ ਉਸ ਦਾ ਵਿਆਕਰਨਿਕ ਪੱਖ ਹੈ ਜਿਹੜਾ ਉਸ ਨੂੰ ਪਹਿਲਾਂ ਸਮਝ ਲਿਆ ਜਾਵੇ, ਯਾਨੀ ਉਸ ਦੇ ਨਿਯਮਾਂ ਦੀ ਜਾਣਕਾਰੀ ਹੈ ਜਿਹੜੀ ਉਹ ਸਾਨੂੰ ਜ਼ਰੂਰ ਆਉਂਦੀ ਹੋਵੇ, ਤਦ ਹੀ ਅਸੀਂ ਉਸ ਭਾਸ਼ਾ ਦੀ ਸਪਸ਼ਟ ਰੂਪ ਦੇ ਵਿੱਚ ਅਸੀਂ ਉਸ ਭਾਸ਼ਾ ਨੂੰ ਲਿਖ ਸਕਦੇ ਹਾਂ, ਅਸੀਂ ਉਸ ਭਾਸ਼ਾ ਨੂੰ ਬੋਲ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਪ੍ਰਭਾਵ ਦੀ ਗੱਲ ਕੀਤੀ ਆ, ਆਪਾਂ ਅਕਸਰ ਹੀ ਮੰਨਦੇ ਹਾਂ ਵੀ ਜਿਵੇਂ ਹੁਣ ਅੰਗਰੇਜ਼ੀ ਭਾਸ਼ਾ ਦਾ ਬਹੁਤ ਪ੍ਰਭਾਵ ਆ ਸਾਡੀ ਪੰਜਾਬੀ ਭਾਸ਼ਾ ਤੇ ਗੱਲ ਕਰ ਲਈਏ ਤਾਂ, ਜਿਸ ਤਰ੍ਹਾਂ ਭਾਸ਼ਾ ਦਾ ਪ੍ਰਭਾਵ ਹੋਰ ਦਾ ਪਿਆ ਤਾਂ ਨਿਯਮਾਂ ਦੇ ਵਿੱਚ ਤਬਦੀਲੀ ਵੀ ਹੈ ਜਿਹੜੀ ਉਹ ਸੁਭਾਵਿਕ ਹੀ ਹੋ ਜਾਂਦੀ ਹੈ। ਜਿਸ ਤਰ੍ਹਾਂ ਅਸੀਂ ਦੁਲਾਵਾਂ ਦੇ ਨਾਲ ਅੱਧਕ ਦੀ ਵਰਤੋਂ ਬਹੁਤੀ ਨਹੀਂ ਸੀ ਕਰਦੇ, ਤਾਂ ਹੁਣ ਕੀ ਆ ਕੁਝ ਸ਼ਬਦ ਇਸ ਤਰ੍ਹਾਂ ਦੇ ਆ ਗਏ ਜਿਸ ਦੇ ਵਿੱਚ ਅਸੀਂ ਦੁਲਾਵਾਂ ਨਾਲ ਅੱਧਕ ਦੀ ਵਰਤੋਂ ਕਰਨ ਲੱਗ ਗਏ ਹਾਂ, ਯਾਨੀ ਨਿਯਮਾਂ ਦੇ ਵਿੱਚ ਤਬਦੀਲੀ ਆ ਗਈ ਜਿਹੜੀ ਸੰਭਵ ਆ। ਤੋ ਲਿਖਣਾ ਹੋਵੇ ਪੈਨ, ਨੈਟ, ਤਾਂ ਪੱਪਾ ਪੱਪੇ ਨੂੰ ਦੁਲਾਵਾਂ ਪਾ ਕੇ ਉੱਤੇ ਅੱਧਕ ਨੰਨਾ ਪੈਨ ਪਾ ਦਿੰਨੇ ਆ। ਨੈਟ ਲਿਖਣਾ ਹੋਵੇ, ਨੰਨੇ ਨੂੰ ਦੁਲਾਵਾਂ ਪਾ ਕੇ ਉੱਤੇ ਅੱਧਕ ਪਾ ਕੇ ਟੈਂਕਾ ਲਿਖ ਦਿੰਨੇ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਪ੍ਰਭਾਵ ਤੋਂ ਕੋਈ ਵੀ ਭਾਸ਼ਾ ਜਿਹੜੀ ਉਹ ਬਚ ਕੇ ਨਹੀਂ ਰਹਿ ਸਕਦੀ।
ਸੋ ਇਹ ਸੀਗਾ ਵਿਆਕਰਨਿਕ ਪੱਖ, ਜਿਸ ਦਾ ਮਹੱਤਵ ਕਿਸੇ ਵੀ ਭਾਸ਼ਾ ਦੇ ਵਿੱਚ ਅਤੀ ਜ਼ਰੂਰੀ ਹੈ। ਕੋਈ ਵੀ ਭਾਸ਼ਾ ਹੈ ਜਿਹੜੀ ਉਹ ਨਾ ਸਿਰਫ ਸਾਨੂੰ ਸ਼ੁੱਧ ਰੂਪ ਦੇ ਵਿੱਚ ਅਸੀਂ ਉਹਦਾ ਉਚਾਰਨ ਕਰ ਸਕਦੇ ਹਾਂ ਜੇ ਅਸੀਂ ਵਿਆਕਰਨਿਕ ਪੱਖ ਤੋਂ ਬਿਲਕੁਲ ਉਸ ਦੀ ਸਮਝ ਰੱਖਦੇ ਹਾਂ, ਸਗੋਂ ਇਹ ਸਾਡੇ ਆਤਮ ਵਿਸ਼ਵਾਸ ਦੇ ਵਿੱਚ ਵੀ ਬਹੁਤ ਵਾਧਾ ਕਰਦੀ ਆ। ਮੈਂ ਦੇਖਿਆ ਵੀ ਅਕਸਰ ਹੀ ਅਸੀਂ ਬੱਚੇ ਵੀ ਗਲਤੀਆਂ ਕਿੱਥੇ ਕਰਦੇ ਹਾਂ? ਵਿਆਕਰਨ, ਗ੍ਰਾਮਰ ਦੇ ਵਿੱਚ ਹੀ ਕਰਦੇ ਹਾਂ ਨਾ। ਕਿਸੇ ਭਾਸ਼ਾ ਦਾ ਸ਼ੁੱਧ ਉਚਾਰਨ ਅਸੀਂ ਨਹੀਂ ਕਰ ਸਕਦੇ ਕਿਉਂਕਿ ਅਸੀਂ ਉਸ ਦੇ ਵਿਆਕਰਨ ਤੋਂ ਜਾਣੂ ਨਹੀਂ ਹਾਂ। ਸੋ ਕਿਸੇ ਵੀ ਭਾਸ਼ਾ ਨੂੰ ਸਮਝਣ ਦੇ ਲਈ ਇਹ ਜ਼ਰੂਰੀ ਆ ਕਿ ਉਸ ਦੀ ਗ੍ਰਾਮਰ ਹੈ ਜਿਹੜੀ, ਉਸ ਦੀ ਵਿਆਕਰਨ ਹੈ, ਉਸ ਦੇ ਨਿਯਮ ਹੈ, ਉਹਨਾਂ ਨੂੰ ਸਭ ਤੋਂ ਪਹਿਲਾਂ ਸਮਝ ਲਿਆ ਜਾਵੇ, ਤਦ ਹੀ ਅਸੀਂ ਉਸ ਦਾ ਮਿਆਰੀ ਰੂਪ, ਇਹ ਸਵਾਲ ਵੀ ਕਈ ਵਾਰੀ ਆਇਆ ਕਿ ਕਿਸੇ ਭਾਸ਼ਾ ਦਾ ਮਿਆਰੀ ਰੂਪ ਕੀ ਆ, ਤਦ ਹੀ ਅਸੀਂ ਉਸ ਭਾਸ਼ਾ ਦਾ ਮਿਆਰੀ ਰੂਪ, ਜਿਹੜਾ ਕਿ ਨਿਯਮਾਂ ਦੇ ਅਧੀਨ ਸ਼ੁੱਧ ਤੇ ਸਪਸ਼ਟ ਹੈ, ਜਿਹੜਾ ਅਸੀਂ ਉਚਾਰ ਸਕਦੇ ਹਾਂ, ਬੋਲ ਸਕਦੇ ਹਾਂ। ਸੋ ਇਹ ਸੀ ਰੌਚਕ ਜਿਹੀ ਜਾਣਕਾਰੀ ਵਿਆਕਰਨ ਦੇ ਮਹੱਤਵ ਬਾਰੇ, ਮਿਆਰੀ ਰੂਪ ਬਾਰੇ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਚਰਚਾ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।